ਤੇ ਮੈਨੂੰ ਜਿਹੋ ਜਿਹੇ ਬੰਦੇ ਚਾਹੀਦੇ ਆ ਕਿ ਮੈਨੂੰ ਸੁਣਨ ਵਾਲੇ ਇਸ ਤਰ੍ਹਾਂ ਦੇ ਹੋਣ, ਮੈਨੂੰ ਸੁਣਨ ਵਾਲੀ ਸਿਆਣੀ ਆਡੀਅੰਸ ਹੋਵੇ। ਇਹਦੇ ਵਿੱਚ ਤੁਹਾਡਾ ਕਸੂਰ ਹੈ ਤਾਂ ਇਹ ਗੱਲ ਕਿਹੋ ਜਿਹੀ ਲੱਗੂਗੀ? ਤੇ ਪਰਸਨਲੀ ਮੈਂ ਇਹ ਚੀਜ਼ ਕਹਿੰਦਾ ਕਿ ਇਹਦੇ ਵਿੱਚ ਦੇਖਣ ਵਾਲਿਆਂ ਦਾ ਜ਼ਿਆਦਾ ਕਸੂਰ ਹੈ ਤੇ ਮੈਂ ਇਸ ਵੀਡੀਓ ਦੇ ਵਿੱਚ ਇਹ ਚੀਜ਼ ਸਾਬਤ ਵੀ ਕਰਕੇ ਜਾਊਂਗਾ। ਇੰਨੇ ਜਣਿਆਂ ਚੋਂ ਦੇਖਣ ਵਾਲੇ ਇੱਕ ਤੁਸੀਂ ਵੀ ਸੀਗੇ, ਠੀਕ ਹੈ, ਇਸ ਲਈ ਉਹ ਵੀਡੀਓ ਤੁਹਾਡੀ ਕੁੜੀ ਦੇ ਫੋਨ ਦੇ ਵਿੱਚ ਗਈ ਹੈ। ਕੁੜੀ ਗਾਲਾਂ ਕੱਢ ਰਹੀ ਹੈ ਇਹਦੇ ਵਿੱਚ ਆ ਕੇ। ਜਦੋਂ ਉਹ ਵੀਡੀਓ ਤੁਹਾਡੀ ਕੁੜੀ ਦੇਖੂਗੀ, ਇਹਦਾ ਦੁਨੀਆ ਨੇ ਕੀ ਕਰ ਲਿਆ, ਤੇ ਜੇ ਮੈਂ ਇਸ ਤਰ੍ਹਾਂ ਦੀਆਂ ਵੀਡੀਓ ਬਣਾਊਂ ਤਾਂ ਮੇਰਾ ਦੁਨੀਆ ਕੀ ਕਰ ਲੂ। ਤੇ ਅੱਜ ਉਹ ਦੁਨੀਆ ਦਾ ਕੋਈ ਐਸਾ ਫੋਨ ਨਹੀਂ ਜਿਹਦੇ ਫੋਨ ਤੇ ਜਦੋਂ ਬੰਦਾ ਰੀਲ ਸਕਰੋਲ ਕਰਦਾ ਤੇ ਉੱਥੇ ਆਪਣੀ ਪੰਜਾਬਣ ਨਾ ਨੱਚੀ ਜਾਂਦੀ ਹੋਵੇ, ਤੇ ਉਹ ਵੀ ਇਤਰਾਜ਼ਯੋਗ ਕੱਪੜੇ ਪਾ ਕੇ। ਸਾਡੇ ਬੱਚੇ ਨਚਾਰ ਬਣ ਜਾਣਗੇ। ਤੇ ਰੁਕਾਵਟ ਵਿੱਚ ਕੀ ਹੈ? ਸਿਰਫ ਇੱਕ ਪਿੰਡਾਂ ਦੇ ਵਿੱਚ ਹਜੇ ਵੀ ਜਿਹੜਾ ਸ਼ਰਮ ਵਾਲਾ ਤੇ ਇੱਜ਼ਤ ਵਾਲਾ ਪਰਦਾ ਬਰਕਰਾਰ ਹੈ। ਮੈਂ ਪਰਸਨਲੀ ਕਰੋਨੇ ਨੂੰ ਇੰਨਾ ਖਤਰਨਾਕ ਨਹੀਂ ਮੰਨਦਾ ਸੀ, ਪਰ ਜਿਹੜੀ ਆਹ ਬਿਮਾਰੀ ਅੱਜ ਚੱਲ ਰਹੀ ਹੈ, ਕਰੋਨਾ ਤਾਂ ਇਹਦੇ ਸਾਹਮਣੇ ਕੁਛ ਵੀ ਨਹੀਂ। ਪੰਜਾਬ ਦਾ ਅਸਲ ਦਰਦ ਕੀ ਹੁੰਦਾ, ਸਾਨੂੰ ਪਰਦੇਸੀਆਂ ਨੂੰ ਪੁੱਛੋ। ਤੇ ਜੇ ਇਹ ਚੀਜ਼ ਐਵੇਂ ਹੀ ਚੱਲਦੀ ਰਹੀ ਤਾਂ 2034 ਤੱਕ ਆਪਾਂ ਖਤਮ ਹੋ ਜਾਵਾਂਗੇ। ਜਿਸ ਤਰ੍ਹਾਂ ਦੀ ਮਰਜ਼ੀ ਭਕਾਈ ਮਾਰ ਰਹੀ ਹੋਵੇ, ਠੀਕ ਹੈ, ਉਹ ਵੀਡੀਓ ਦੇ ਵਿੱਚ ਸ਼ਰੇਆਮ ਆ ਕੇ ਦੱਸਦੀ ਹੈ ਕਿ ਮੈਂ ਕਿੰਨੀ ਵਾਰੀ ਇਸ ਮੁੰਡੇ ਦੇ ਨਾਲ ਮੈਂ ਗਲਤ ਕੰਮ ਕੀਤੇ ਆ ਤੇ ਕਿੰਨੀ ਵਾਰੀ, ਕੀ ਕਵਾਂ ਮੈਂ ਵੀ, ਜਾਣੀ ਕਿ ਜੋ ਜੋ ਵੀ ਕੀਤਾ। ਉਹ ਉਹਦੀ ਨੂੰਹ ਦੇ ਜਿਹੜੇ ਮਾਂ-ਬਾਪ ਹੋਣਗੇ, ਜਦੋਂ ਉਹਨਾਂ ਨਾਲ ਮਿਲੂਗਾ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਥੋੜ੍ਹਾ ਜਿਹਾ ਇਫੈਕਟ ਪਊਗਾ ਕਿ ਕੀ ਕਿਹੋ ਜਿਹੇ ਲਫੰਡਰ ਜਿਹੇ ਟੱਬਰ ਦੇ ਅਸੀਂ ਕੁੜੀ ਦੇਤੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਗੇਨ ਅੱਜ ਮੈਂ ਗੱਲ ਕਰਨੀ ਚਾਹੂੰਗਾ ਕਿ ਜਿਹੜੇ ਬੰਦੇ ਸੂਝਵਾਨ ਆ, ਸਿਆਣੇ ਆ, ਇੱਥੇ ਮੇਰਾ ਸੂਝਵਾਨ ਦਾ ਮਤਲਬ ਜਿਹੜੇ ਕੋਈ ਵੀ ਗੱਲ ਸੁਣਦੇ ਆ, ਸੁਣ ਕੇ ਉਹਦੇ ਉੱਤੇ ਆਪਣਾ ਵਿਜ਼ਨ ਵੀ ਰੱਖਦੇ ਆ, ਠੀਕ ਆ। ਇਹਦੇ 'ਚ ਉਮਰ ਦੀ ਕੋਈ ਗੱਲ ਨਹੀਂ, ਕਈ ਵਾਰੀ ਬੰਦਾ ਛੋਟੀ ਉਮਰ 'ਚ ਹੁੰਦੇ ਹੋਏ ਵੀ ਇੰਨਾ ਸਿਆਣਾ ਹੋ ਜਾਂਦਾ ਹੈ ਕਿ ਉਹ ਸਿਆਣੀਆਂ ਗੱਲਾਂ ਕਰਦਾ ਹੈ ਤੇ ਹਰ ਉੱਤੇ ਆਪਣਾ ਪ੍ਰਭਾਵ ਛੱਡਦਾ ਹੈ। ਤੇ ਕਈ ਵਾਰੀ ਬਜ਼ੁਰਗੀ ਵਾਲੇ ਪੜਾਅ ਦੇ ਵਿੱਚ ਵੀ ਬੰਦੇ ਤੇ ਬੇਵਕੂਫ ਦਾ ਠੱਪਾ ਲੱਗਿਆ ਰਹਿੰਦਾ। ਸਭ ਤੋਂ ਪਹਿਲਾਂ ਮੈਂ ਜਿਨ੍ਹਾਂ ਤੱਕ ਇਹ ਗੱਲ ਪਹੁੰਚਾਉਣੀ ਚਾਹੁੰਦਾ, ਉਹਨਾਂ ਨੂੰ ਅੰਦਰੋਂ ਫੜ ਕੇ ਥੋੜ੍ਹਾ ਜਿਹਾ ਝੰਜੋਲਦੇ ਹੋਏ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਲਾਈਫ 'ਚ ਥੋੜ੍ਹੇ ਜਿਹੇ ਵੀ ਸੀਰੀਅਸ ਹੈਗੇ ਆ ਤੇ ਕੋਈ ਚੰਗੀ ਚੀਜ਼ ਸਿੱਖਣਾ ਚਾਹੁੰਦੇ ਆ, ਤਾਂ ਅੱਜ ਦੀ ਵੀਡੀਓ ਪੂਰੀ ਦੇਖ ਲਿਓ।
ਨਹੀਂ ਤਾਂ ਜਿਨ੍ਹਾਂ ਨੂੰ ਤੁਸੀਂ ਆਪਣੇ ਰੋਲ ਮਾਡਲ ਮੰਨਦੇ ਆ, ਮੂੰਹ ਤੇ ਟੈਟੂਆਂ ਵਾਲਾ ਮੁੰਡਾ ਸੁੱਖ ਰਤੀਆ ਤੇ ਨੈੱਟ ਤੇ ਆ ਕੇ ਗਾਲਾਂ ਕੱਢਣ ਵਾਲੀ ਉਹਦੀ ਗਰਲਫ੍ਰੈਂਡ ਕਹਿ ਲਓ ਜਾਂ ਕੁਛ ਕਹਿ ਲਓ ਮਨਜੀਤ ਕੌਰ, ਤੇ ਮੇਲਿਆਂ ਦੇ ਵਿੱਚ, ਸਕੂਲਾਂ ਦੇ ਵਿੱਚ ਤੇ ਕਲੱਬਾਂ ਵੱਲੋਂ ਬੁਲਾਇਆ ਜਾਣ ਵਾਲਾ ਮੁੱਖ ਮਹਿਮਾਨ ਦੇ ਵਜੋਂ ਟੈਲੈਂਟਲੈਸ ਸੋਨੂੰ ਸੀਤੋ ਵਾਲਾ। ਜਾਓ ਤੇ ਜਾ ਕੇ ਉਹਨੂੰ ਦੇਖ ਕੇ ਆਪਦਾ ਵਧੀਆ ਟਾਈਮ ਬਰਬਾਦ ਕਰੋ। ਹੁਣ ਵੀਡੀਓ ਚੱਲਦੀ ਨੂੰ ਲਗਭਗ 1-2 ਮਿੰਟ ਹੋ ਗਏ ਆ ਤੇ ਇੱਥੇ ਸਿਰਫ ਉਹੀ ਰਹਿ ਗਏ ਹੋਣੇ ਆ ਜਿਹੜੇ ਆਪਦੀ ਜ਼ਿੰਦਗੀ ਵਿੱਚ ਸੀਰੀਅਸ ਹੈ। ਤੇ ਮੈਨੂੰ ਜਿਹੋ ਜਿਹੇ ਬੰਦੇ ਚਾਹੀਦੇ ਆ ਕਿ ਮੈਨੂੰ ਸੁਣਨ ਵਾਲੇ ਇਸ ਤਰ੍ਹਾਂ ਦੇ ਹੋਣ, ਮੈਨੂੰ ਸੁਣਨ ਵਾਲੀ ਸਿਆਣੀ ਆਡੀਅੰਸ ਹੋਵੇ, ਜਿਸ ਤਰ੍ਹਾਂ ਉਹ ਕੁਛ ਵੀ ਬਿਨਾਂ ਸੁਣੇ ਆ ਕੇ ਥੱਲੇ ਟਿੱਪਣੀ ਕਰਨ, ਕੁਛ ਵੀ ਕਰਨ, ਜਿਹੜੇ ਕਿਸੇ ਚੀਜ਼ ਤੇ ਆਪਣਾ ਵਿਊ ਰੱਖਦੇ ਆ। ਮੈਨੂੰ ਮੇਰੇ ਸੁਣਨ ਵਾਲੇ ਇਹੋ ਜਿਹੇ ਚਾਹੀਦੇ ਆ। ਚਲੋ, ਬਿਨਾਂ ਸਮਾਂ ਖਰਾਬ ਕੀਤੇ ਆਪਾਂ ਅੱਜ ਦੇ ਪ੍ਰੋਗਰਾਮ ਵੱਲ ਵਧਦੇ ਹਾਂ। ਮੈਂ ਨਾ ਕੁਛ ਕੁ ਸਿਆਣੇ ਬੰਦਿਆਂ ਨਾਲ ਗੱਲ ਕੀਤੀ ਤੇ ਉਹਨਾਂ ਤੋਂ ਪੁੱਛਿਆ ਕਿ ਤੁਸੀਂ ਫੇਸਬੁੱਕ ਚਲਾਉਂਦੇ ਆ, ਤੁਸੀਂ ਇੰਸਟਾਗ੍ਰਾਮ ਚਲਾਉਂਦੇ ਆ, ਚਾਹੇ ਉਹਦੇ ਜ਼ਰੀਏ ਤੁਸੀਂ ਖਬਰਾਂ ਹੀ ਦੇਖਦੇ ਹੋਵੋ, ਠੀਕ ਹੈ, ਤੁਸੀਂ ਅੱਜ ਕੱਲ੍ਹ ਫੇਸਬੁੱਕ ਨੂੰ ਕਿਸ ਤਰ੍ਹਾਂ ਦੇਖਦੇ ਆ, ਕਿ ਤੁਹਾਨੂੰ ਕੀ ਲੱਗਦਾ ਕਿ ਅੱਜ ਕੱਲ੍ਹ ਫੇਸਬੁੱਕ ਕਿੱਥੇ ਕੁ ਸਟੈਂਡ ਕਰਦੀ ਹੈ? ਤਾਂ ਜਿਹੜਾ ਉਹਨਾਂ ਨੇ ਜਵਾਬ ਦਿੱਤਾ ਨਾ, ਇਹ ਦੇਖ ਕੇ ਮੈਂ ਹੈਰਾਨ ਹੋ ਗਿਆ ਕਿ ਜਿਨ੍ਹਾਂ ਬੰਦਿਆਂ ਦਾ ਟੈਕਨੋਲੋਜੀ ਨਾਲ ਬਿਲਕੁਲ ਵਾਹ ਵਾਸਤਾ ਨਹੀਂ, ਉਹ ਬੰਦੇ ਇਹ ਗੱਲ ਕਿਵੇਂ ਕਹਿ ਸਕਦੇ ਆ। ਤੇ ਉਹਦਾ ਜਵਾਬ ਸੀਗਾ ਕਿ ਬੇਸ਼ੱਕ ਭਾਰਤ ਦੇ ਵਿੱਚ ਨੀਲੀਆਂ ਸਾਈਟਾਂ ਬੰਦ ਹੋ ਗਈਆਂ, ਪਰ ਅੱਜ ਕੱਲ੍ਹ ਉਹਨਾਂ ਦੀ ਜਗ੍ਹਾ ਲੈ ਚੁੱਕੀਆਂ ਹਨ ਫੇਸਬੁੱਕ ਤੇ ਇੰਸਟਾਗ੍ਰਾਮ। ਇਹਨਾਂ ਤੇ ਖੁੱਲ੍ਹ ਕੇ ਉਹ ਸਭ ਕੁਝ ਨਹੀਂ ਆਉਂਦਾ ਗਾ, ਪਰ ਫਿਰ ਵੀ ਕਾਫੀ ਹੱਦ ਤੱਕ ਆਪਾਂ ਰੀਲਾਂ 'ਚ ਦੇਖੀਏ, ਅੱਧ ਨੰਗੀਆਂ ਰੀਲਾਂ, ਕੋਈ ਕੁੜੀ ਬੈਠ ਕੇ ਗਾਲਾਂ ਕੱਢ ਰਹੀ ਹੈ, ਕੋਈ ਅੰਗ ਪ੍ਰਦਰਸ਼ਨ ਕਰ ਰਹੀ ਆ, ਇਸ ਤਰ੍ਹਾਂ ਦੀਆਂ ਆਪਾਂ ਨੂੰ ਚੀਜ਼ਾਂ ਦੇਖਣ ਨੂੰ ਮਿਲਦੀਆਂ। ਤੇ ਜੇ ਇਹ ਗੱਲ ਜਿਹੜੇ ਬੰਦੇ ਦਾ ਟੈਕਨੋਲੋਜੀ ਨਾਲ ਵਾਹ ਵਾਸਤਾ ਹੈ ਨਹੀਂ ਉਹਨੂੰ ਸਮਝ ਆ ਸਕਦੀ ਹੈ, ਤੇ ਅੱਜ ਦੇ ਮੁੰਡੇ ਜਿਹੜੇ ਆਪਣੇ ਆਪ ਨੂੰ ਟੈਕ ਸੈਵੀ ਕਹਿੰਦੇ ਆ, ਉਹਨਾਂ ਨੂੰ ਇਹ ਚੀਜ਼ਾਂ ਕਿਉਂ ਨਹੀਂ ਦਿਸਦੀਆਂ? ਮੈਂ ਅਕਸਰ ਇਹੋ ਜਿਹੀਆਂ ਗੱਲਾਂ ਸੁਣ ਕੇ ਡਰ ਜਾਂਦਾ ਕਿਉਂਕਿ ਮੈਂ ਆਪਦੇ ਭੈਣ ਭਰਾਵਾਂ ਦੇ ਵਿੱਚੋਂ ਵੱਡਾ ਹਾਂ। ਤਾਂ ਚਲੋ ਮਾਲਕ ਨੇ ਮੈਨੂੰ ਸੋਝੀ ਦਿੱਤੀ ਤੇ ਮੇਰਾ ਮੈਂਟਲ ਲੈਵਲ ਥੋੜ੍ਹਾ ਜਿਹਾ ਅੱਪ ਹੋ ਗਿਆ ਤੇ ਮੈਂ ਕਿਸੇ ਵੀ ਚੀਜ਼ ਨੂੰ ਦੇਖ ਕੇ ਉਹਦੇ ਉੱਤੇ ਆਪਦਾ ਨਜ਼ਰੀਆ ਰੱਖ ਸਕਦਾ, ਠੀਕ ਹੈ, ਉਹਦੇ ਬਾਰੇ ਮੈਂ ਐਨਾਲਿਸਿਸ ਕਰ ਸਕਦਾ ਕਿ ਇਹ ਚੀਜ਼ ਸਹੀ ਹੈ, ਇਹ ਚੀਜ਼ ਗਲਤ ਹੈ, ਇਸ ਚੀਜ਼ ਦਾ ਜੋ ਇੰਪੈਕਟ ਪਊਗਾ ਉਹ ਸ਼ੋਰਟ ਟਰਮ ਹੋਊ ਜਾਂ ਉਹ ਲੌਂਗ ਟਰਮ ਹੋਊ, ਜੇ ਉਹ ਲੌਂਗ ਟਰਮ ਹੈ ਤਾਂ ਉਹਦਾ ਲੌਂਗ ਟਰਮ ਸਿੱਟਾ ਕੀ ਨਿਕਲੂਗਾ। ਤੇ ਮੇਰੇ ਛੋਟੇ ਭੈਣ ਭਰਾ, ਮੇਰੇ ਭਤੀਜੇ ਭਤੀਜੀਆਂ ਹੈਗੇ ਆ, ਉਹ ਉਮਰ ਦੇ ਉਸ ਪੜਾਅ ਦੇ ਵਿੱਚ ਹੈ ਜਦੋਂ ਉਹਨਾਂ ਨੂੰ ਸਿਰਫ ਗਲੈਮਰ ਹੀ ਚੰਗਾ ਲੱਗਦਾ ਹੈ। ਗਲੈਮਰ ਮਤਲਬ ਸੁੰਦਰਤਾ, ਜਿਹੜੀ ਆਪਣੀ ਬਣਾਉਟੀ ਸੁੰਦਰਤਾ ਹੁੰਦੀ ਹੈ। ਤੇ ਉਸ ਉਮਰ ਦੇ ਵਿੱਚ ਬੰਦਾ ਅਕਸਰ ਉਸ ਚੀਜ਼ ਵੱਲ ਖਿੱਚਿਆ ਜਾਂਦਾ ਹੈ।
ਠੀਕ ਹੈ, ਜੋ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਚੱਲ ਰਿਹਾ ਹੈ, ਜੇ ਇਹਦਾ 50% ਵੀ ਅਸਰ ਉਹਨਾਂ ਦੀ ਜ਼ਿੰਦਗੀ ਤੇ ਪੈ ਗਿਆ ਤੇ ਹਿਸਾਬ ਲਾ ਲਓ ਉਹਦਾ ਸਿੱਟਾ ਕੀ ਹੋਊਗਾ। ਇਸ ਗੱਲ ਦਾ ਮੈਨੂੰ ਬਹੁਤ ਜ਼ਿਆਦਾ ਡਰ ਰਹਿੰਦਾ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਸੀ ਜਾਂ ਮੈਂ ਸੁਣਿਆ ਕਿ ਅਸੀਂ ਕੀ ਕਰੀਏ, ਫੇਸਬੁੱਕ ਇੰਸਟਾਗ੍ਰਾਮ ਤੇ ਸਾਨੂੰ ਦੇਖਣ ਨੂੰ ਹੀ ਇਹ ਚੀਜ਼ਾਂ ਮਿਲਦੀਆਂ। ਠੀਕ ਹੈ, ਜੇ ਮੈਂ ਇਹਦੇ ਵਿੱਚ ਕਵਾਂ ਕਿ ਇਹ ਬਣਾਉਣ ਵਾਲਿਆਂ ਤੋਂ ਵੱਧ ਇਹਦੇ ਵਿੱਚ ਤੁਹਾਡਾ ਕਸੂਰ ਹੈ, ਤਾਂ ਇਹ ਗੱਲ ਕਿਹੋ ਜਿਹੀ ਲੱਗੂਗੀ? ਕੌਣ-ਕੌਣ ਮੰਨਦਾ ਹੈ ਕਿ ਇਹਦੇ ਵਿੱਚ ਬਣਾਉਣ ਵਾਲਿਆਂ ਤੋਂ ਵੱਧ ਵੇਖਣ ਵਾਲਿਆਂ ਦਾ ਕਸੂਰ ਹੈ? ਇੱਥੇ ਵੀਡੀਓ ਨੂੰ ਪੌਜ਼ ਕਰਕੇ ਥੱਲੇ ਕਮੈਂਟ ਦੇ ਵਿੱਚ ਯੈਸ ਲਿਖਿਓ, ਤੇ ਜੇ ਤੁਸੀਂ ਕਹਿੰਦੇ ਆ ਕਿ ਇਹ ਬਣਾਉਣ ਵਾਲਿਆਂ ਦਾ ਕਸੂਰ ਹੈ, ਦੇਖਣ ਵਾਲਿਆਂ ਦਾ ਕੋਈ ਕਸੂਰ ਨਹੀਂ, ਤਾਂ ਨੋ ਲਿਖਿਓ। ਮੈਂ ਦੇਖਣਾ ਚਾਹੁੰਦਾ ਕਿ ਕਿੰਨੇ ਬੰਦੇ ਮੇਰੀ ਇਸ ਗੱਲ ਦੇ ਨਾਲ ਸਹਿਮਤ ਆ। ਤੇ ਪਰਸਨਲੀ ਮੈਂ ਇਹ ਚੀਜ਼ ਕਹਿੰਦਾ ਕਿ ਇਹਦੇ ਵਿੱਚ ਦੇਖਣ ਵਾਲਿਆਂ ਦਾ ਜ਼ਿਆਦਾ ਕਸੂਰ ਹੈ, ਤੇ ਮੈਂ ਇਸ ਵੀਡੀਓ ਦੇ ਵਿੱਚ ਇਹ ਚੀਜ਼ ਸਾਬਤ ਵੀ ਕਰਕੇ ਜਾਊਂਗਾ। ਚਲੋ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਤੁਹਾਡੇ ਇੱਕ ਲਾਈਕ ਦੀ ਕੀਮਤ ਦੱਸਦਾ, ਜਿਹੜਾ ਤੁਸੀਂ ਫੇਸਬੁੱਕ ਤੇ ਲਾਈਕ ਕਰਦੇ ਆ ਨਾ ਕਿਸੇ ਦੀ ਪੋਸਟ ਦੇ ਥੱਲੇ, ਕਿ ਜੇ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਤੁਸੀਂ ਲਾਈਕ ਕਰਦੇ ਆ, ਜੇ ਤੁਹਾਨੂੰ ਪਸੰਦ ਨਹੀਂ ਆਉਂਦੀ ਤਾਂ ਤੁਸੀਂ ਲਾਈਕ ਨਹੀਂ ਕਰਦੇ, ਪਰ ਉਹਨੂੰ ਪੂਰਾ ਦੇਖਦੇ ਆ। ਉਹਨੂੰ ਪੂਰਾ ਦੇਖਣ ਦਾ ਵੀ ਕੀ ਅੰਜਾਮ ਹੁੰਦਾ ਹੈ, ਉਹ ਵੀ ਮੈਂ ਤੁਹਾਨੂੰ ਅੱਜ ਦੱਸ ਕੇ ਜਾਊਂਗਾ। ਜਦੋਂ ਤੁਹਾਡੇ ਸਾਹਮਣੇ ਫੇਸਬੁੱਕ ਤੇ ਇੱਕ ਪੋਸਟ ਆਉਂਦੀ ਹੈ, ਪਹਿਲਾਂ ਤਾਂ ਫੇਸਬੁੱਕ ਤੇ ਆਪਾਂ ਐਲਗੋਰਿਦਮ ਦੀ ਗੱਲ ਕਰੀਏ ਵੀ ਇਹ ਕੰਮ ਕਿਵੇਂ ਕਰਦਾ ਹੈ। ਜਦੋਂ ਮੰਨ ਲਓ ਕਿ ਮੈਂ ਇਹ ਵੀਡੀਓ ਬਣਾਈ ਜਾਂਦਾ, ਜਦੋਂ ਮੈਂ ਇਹ ਵੀਡੀਓ ਨੂੰ ਅਪਲੋਡ ਕਰੂੰਗਾ, ਹੁਣ ਤੁਸੀਂ ਦੇਖੀ ਜਾਂਦੇ ਆ, ਜਦੋਂ ਮੈਂ ਇਹ ਅਪਲੋਡ ਕੀਤੀ ਨਾ, ਫੇਸਬੁੱਕ ਪਹਿਲਾਂ ਕੁਛ ਗਰੁੱਪ, ਐਗਜ਼ਾਮਪਲ ਦੇ ਤੌਰ ਤੇ ਦੱਸਦਾ ਕਿ ਪਹਿਲਾਂ ਇਹ 5 ਬੰਦਿਆਂ ਕੋਲੇ ਵੀਡੀਓ ਭੇਜੂਗੀ। ਫੇਸਬੁੱਕ ਨੂੰ ਨਹੀਂ ਪਤਾ ਮੈਂ ਕੋਈ ਚੰਗੀ ਗੱਲ ਕਰ ਰਿਹਾ ਜਾਂ ਮਾੜੀ ਗੱਲ ਕਰ ਰਿਹਾ, ਇਹ ਵੀਡੀਓ ਲੋਕਾਂ ਕੋਲੇ ਭੇਜਣੀ ਹੈ ਜਾਂ ਨਹੀਂ, ਉਹਨੂੰ ਸਿਰਫ ਮਤਲਬ ਹੈ ਪੈਸੇ ਤੱਕ। ਠੀਕ ਹੈ, ਕਿ ਇਸ ਜੋ ਵੀਡੀਓ ਆਈ ਹੈ ਇਹਦੇ ਜ਼ਰੀਏ ਵੱਧ ਤੋਂ ਵੱਧ ਲੋਕ ਆਪਣਾ ਟਾਈਮ ਸਪੈਂਡ ਕਰਨ ਫੇਸਬੁੱਕ ਤੇ, ਤੇ ਅਸੀਂ ਪੈਸੇ ਕਮਾਉਂਦੇ ਰਹੀਏ। ਠੀਕ ਹੈ, ਜਦੋਂ ਤੁਹਾਡੇ ਮੂਹਰੇ ਇੱਕ ਵੀਡੀਓ ਆਉਂਦੀ ਹੈ ਤਾਂ ਤੁਸੀਂ ਉਹਨੂੰ ਜਦੋਂ ਪੂਰੀ ਦੇਖਦੇ ਆ ਤਾਂ ਫੇਸਬੁੱਕ ਨੂੰ ਲੱਗਦਾ ਕਿ ਇਸ ਬੰਦੇ ਨੇ ਇਹ ਵੀਡੀਓ ਪੂਰੀ ਦੇਖੀ ਹੈ। ਉਹਨੂੰ ਨਹੀਂ ਪਤਾ ਵਿੱਚ ਗੰਦ ਚੱਲ ਰਿਹਾ, ਵਿੱਚ ਕੀ ਚੱਲ ਰਿਹਾ, ਉਹਨੂੰ ਕੁਝ ਵੀ ਨਹੀਂ ਪਤਾ, ਜਾਂ ਕੋਈ ਟੈਲੈਂਟਲੈਸ ਬੰਦਾ ਉਹ ਵੀਡੀਓ ਬਣਾ ਰਿਹਾ। ਜਦੋਂ ਤੁਸੀਂ ਉਹਨੂੰ ਪੂਰੀ ਦੇਖ ਲੈਂਦੇ ਹੋ ਤਾਂ ਫੇਸਬੁੱਕ ਨੂੰ ਲੱਗਦਾ ਵੀ ਹਾਂ, ਇਸ ਚੀਜ਼ ਦੇ ਵਿੱਚ ਵੈਲਿਊ ਹੋਊਗੀ, ਇਹ ਬੰਦੇ ਨੇ ਇਹ ਪੂਰੀ ਦੇਖ ਲਈ ਤੇ ਚਲੋ ਹੁਣ ਆਪਾਂ ਅਗਲੇ 5 ਬੰਦਿਆਂ ਕੋਲੇ ਭੇਜ ਦਈਏ। ਹੁਣ ਓਬਵੀਅਸ ਹੈ ਵੀ ਆਪਾਂ ਹੁਣ ਚੀਜ਼ਾਂ ਹੀ ਇਹੋ ਜਿਹੀਆਂ ਦੇਖਣੀਆਂ ਚਾਹੁੰਦੇ ਹਾਂ, ਹੁਣ ਅਗਲੇ 5 ਬੰਦੇ ਵੀ ਵੇਖਣਗੇ, ਤਾਂ ਇਵੇਂ ਕਰਦੇ ਕਰਦੇ ਉਹ ਵਾਇਰਲ ਹੋ ਜਾਂਦੀ ਹੈ। ਜਦੋਂ ਉਹ ਵਾਇਰਲ ਹੋ ਗਈ ਤਾਂ ਉਸ ਤੋਂ ਬਾਅਦ ਆਪਣੇ ਸਾਰਿਆਂ ਦੇ ਘਰੇ ਕੁੜੀਆਂ ਵੀ ਹੈ, ਤੁਹਾਡੀ ਵਾਈਫ ਹੋਊਗੀ, ਮਦਰ ਹੋਊਗੀ, ਕੁੜੀਆਂ ਹੋਣਗੀਆਂ, ਬੱਚੇ ਹੋਣਗੇ।
ਠੀਕ ਹੈ, ਛੋਟੇ ਮੁੰਡੇ ਹੋਣਗੇ, ਓਬਵੀਅਸ ਆ ਉਹਨਾਂ ਦੇ ਹੱਥਾਂ 'ਚ ਵੀ ਫੋਨ ਹੋਣਗੇ, ਉਹਨਾਂ ਦੇ ਹੱਥਾਂ 'ਤੇ ਵੀ ਫੇਸਬੁੱਕ ਚੱਲਦੀ ਹੋਊਗੀ ਤੇ ਉਹ ਵੀਡੀਓ ਉਹਨਾਂ ਦੇ ਫੋਨ ਦੇ ਵਿੱਚ ਵੀ ਜਾਊਗੀ, ਕਿਉਂਕਿ ਫੇਸਬੁੱਕ ਇਹ ਚਾਹੂਗੀ ਕਿ ਇਹਨੂੰ ਇੰਨੇ ਜਾਣਿਆਂ ਨੇ ਦੇਖਿਆ, ਇਹਦੇ ਵਿੱਚ ਕੁਛ ਹੈਗਾ, ਇੰਨੇ ਜਾਣਿਆਂ 'ਚੋਂ ਦੇਖਣ ਵਾਲੇ ਇੱਕ ਤੁਸੀਂ ਵੀ ਸੀਗੇ, ਠੀਕ ਹੈ, ਇਸ ਲਈ ਉਹ ਵੀਡੀਓ ਤੁਹਾਡੀ ਕੁੜੀ ਦੇ ਫੋਨ ਦੇ ਵਿੱਚ ਗਈ ਹੈ। ਉਹ ਵੀਡੀਓ ਦੇਖ ਕੇ, ਜਿਵੇਂ ਮੈਂ ਆਹ ਮੂੰਹ ਤੇ ਟੈਟੂਆਂ ਵਾਲੇ ਮੁੰਡੇ ਦੀ ਗੱਲ ਕਰਦਾ ਜਾਂ ਮਨਜੀਤ ਕੌਰ ਦੀ ਗੱਲ ਕਰਦਾ, ਫੇਸਬੁੱਕ ਨੂੰ ਨਹੀਂ ਪਤਾ ਕਿ ਇਹ ਕੁੜੀ ਗਾਲਾਂ ਕੱਢ ਰਹੀ ਹੈ ਇਹਦੇ ਵਿੱਚ ਆ ਕੇ। ਜਦੋਂ ਉਹ ਵੀਡੀਓ ਤੁਹਾਡੀ ਕੁੜੀ ਦੇਖੂਗੀ, ਠੀਕ ਹੈ, ਤਾਂ ਜੇ ਉਸ ਵੀਡੀਓ ਦਾ ਉਸ ਬੱਚੇ ਤੇ ਥੋੜ੍ਹਾ ਜਿਹਾ ਵੀ ਅਸਰ ਹੋ ਗਿਆ, ਤਾਂ ਉਹਨੇ ਇਹੀ ਸੋਚਣਾ ਨਾ ਕਿ ਦੁਨੀਆ ਨੇ ਇਸ ਕੁੜੀ ਦਾ ਕੀ ਕਰ ਲਿਆ, ਇਹ ਵੀ ਤਾਂ ਸ਼ਰੇਆਮ ਆ ਕੇ ਕਹੀ ਜਾਂਦੀ ਹੈ ਨਾ, ਸ਼ਰੇਆਮ ਆ ਕੇ ਇਹਨੂੰ ਗਾਲਾਂ ਕੱਢਣ ਦੇ ਪੈਸੇ ਮਿਲ ਰਹੇ ਆ, ਇਹਨੂੰ ਪ੍ਰਮੋਸ਼ਨਾਂ ਆ ਰਹੀਆਂ, ਠੀਕ ਹੈ, ਇੰਨੇ ਜ਼ਿਆਦਾ ਲੋਕ ਇਹਨੂੰ ਦੇਖੀ ਜਾਂਦੇ ਆ ਤੇ ਕਿੰਨਾ ਵਧੀਆ ਪੈਸਾ ਕਮਾ ਰਹੀ ਹੈ, ਤਾਂ ਇਹਦਾ ਦੁਨੀਆ ਨੇ ਕੀ ਕਰ ਲਿਆ, ਤੇ ਜੇ ਮੈਂ ਇਸ ਤਰ੍ਹਾਂ ਦੀਆਂ ਵੀਡੀਓ ਬਣਾਊਂ ਤਾਂ ਮੇਰਾ ਦੁਨੀਆ ਕੀ ਕਰ ਲੂ। ਹੁਣ ਲੱਗੀ ਨਾ ਸਮਝ? ਥੋੜ੍ਹਾ ਜਿਹਾ ਸੋਚੀਦਾ ਹੁੰਦਾ, ਇਹਦੇ 'ਚ ਸਭ ਤੋਂ ਵੱਡੇ ਕਸੂਰਵਾਰ ਆਪਾਂ ਹੈ। ਇਸ ਗੱਲ ਉੱਤੇ ਮੈਨੂੰ ਮਾਫ ਕਰਿਓ ਕਿ ਇਹੋ ਜਿਹੇ ਟੈਲੈਂਟਲੈਸ ਮੁੰਡੇ, ਠੀਕ ਹੈ, ਜਿਨ੍ਹਾਂ ਨੂੰ ਗਾਣਿਆਂ ਤੇ ਤੁਰਦੇ ਰਹਿੰਦੇ ਆ, ਠੀਕ ਹੈ, ਫਿਰ ਵਿੱਚ ਪਿੱਛੇ ਗਾਣਾ ਲੱਗਾ ਹੁੰਦਾ, ਫਿਰ ਵਿੱਚ ਕਦੇ ਫੀਮ ਕੱਢ ਲੈਂਦੇ ਆ, ਫੀਮ ਖਾਂਦੇ ਆ, ਨਸ਼ਾ ਪ੍ਰਮੋਟ ਕਰਦੇ ਆ, ਬਹੁਤ ਕੁਛ ਕਰਦੇ ਆ ਯਾਰ, ਹੁਣ ਕੀ ਇਹਨਾਂ ਬਾਰੇ ਗੱਲ ਕਰੀਏ। ਤੇ ਇਹੋ ਜਿਹੀਆਂ ਕੁੜੀਆਂ ਜੋ ਆਪਦੀ ਜ਼ਮੀਰ ਵੇਚ ਚੁੱਕੀਆਂ ਤੇ ਕਿਹੋ ਜਿਹਾ ਮੈਸੇਜ ਡਿਲੀਵਰ ਕਰ ਰਹੀਆਂ, ਤੇ ਇਹਨਾਂ ਦੀ ਵੀਡੀਓ ਪੂਰੀ ਦੇਖਣ ਤੋਂ ਪਹਿਲਾਂ ਇੱਕ ਵਾਰੀ ਆਪਣੇ ਘਰ ਵੱਲ, ਆਪਣੇ ਬੱਚਿਆਂ ਵੱਲ ਨਿਗਾਹ ਜ਼ਰੂਰ ਮਾਰਿਆ ਕਰੋ। ਇੱਕ ਸੈਕਿੰਡ ਵੀ ਨਹੀਂ ਲੱਗਦਾ ਗਾ। ਜੇ ਤੁਸੀਂ ਉਹ ਵੀਡੀਓ ਆਪਦੇ ਬੱਚਿਆਂ ਦੇ, ਆਪਦੀਆਂ ਬੱਚੀਆਂ ਦੇ ਫੋਨਾਂ ਦੇ ਵਿੱਚ ਦੇਖਣਾ ਚਾਹੁੰਦੇ ਆ, ਤਾਂ ਉਸ ਵੀਡੀਓ ਨੂੰ ਪੂਰੀ ਦੇਖ ਲਿਆ ਕਰੋ। ਜੇ ਤੁਹਾਨੂੰ ਲੱਗਦਾ ਕਿ ਇਹਦੇ ਨਾਲ ਸਾਡੇ ਬੱਚਿਆਂ ਦਾ ਨੁਕਸਾਨ ਹੋਊਗਾ, ਉਸ ਚੀਜ਼ ਨੂੰ ਉੱਥੇ ਹੀ ਰਿਪੋਰਟ ਮਾਰੋ, ਉਸ ਚੀਜ਼ ਨੂੰ ਬਲੌਕ ਕਰੋ ਤੇ ਛਿੱਤਰ ਮਾਰ ਕੇ ਆਪਦੇ ਫੋਨ ਦੇ ਵਿੱਚੋਂ ਭਜਾਓ। ਤੇ ਮੇਰੇ ਨਾਲ ਅੱਜ ਪਹਿਲਾ ਕਦਮ ਚੁੱਕੋ, ਆਪਾਂ ਛਿੱਤਰ ਮਾਰ ਕੇ ਇਹੋ ਜਿਹੇ ਟੈਲੈਂਟਲੈਸ ਬੰਦਿਆਂ ਨੂੰ ਤੇ ਇਹੋ ਜਿਹੇ ਗੰਦ ਨੂੰ ਆਪਦੀ ਜ਼ਿੰਦਗੀ ਵਿੱਚੋਂ ਚੱਕ ਕੇ ਬਾਹਰ ਮਾਰੀਏ। ਦੂਜੀ ਗੱਲ ਕਿ ਲੋਕ ਇਹੋ ਜਿਹੀਆਂ ਵੀਡੀਓ ਬਣਾਉਂਦੇ ਕਿਉਂ ਐ? ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਇਹੋ ਜਿਹੀਆਂ ਵੀਡੀਓ ਆਪਾਂ ਦੇਖਦੇ ਚਾਅ ਨਾਲ ਐ, ਲੋਕ ਬਣਾਉਂਦੇ ਐ, ਤੇ ਇਹ ਬਣਾਉਣ ਦੇ ਉਹਨਾਂ ਨੂੰ ਜਿਹੜੇ ਪੈਸੇ ਮਿਲਦੇ ਆ, ਉਹ ਤੁਹਾਡੀ ਸੋਚ ਤੋਂ ਵੀ ਪਰੇ ਐ ਕਿ ਕਿੰਨੀ ਇਹ ਕਮਾਈ ਇਹਨਾਂ ਚੀਜ਼ਾਂ ਤੋਂ ਕਰਦੇ ਆ। ਕਾਰਨ ਕਿਉਂਕਿ ਇਹ ਜਿਹੜੀਆਂ ਆਪਣੀਆਂ ਅੱਖਾਂ ਨੂੰ ਖਿੱਚਣ ਵਾਲੀਆਂ ਚੀਜ਼ਾਂ ਹੈਗੀਆਂ, ਚਾਹੇ ਉਹ ਹੁਣ ਸਿੱਧਾ ਹੀ ਕਹਿ ਦੇਣਾ, ਚਾਹੇ ਉਹ ਕੁੜੀਆਂ ਦੀਆਂ ਵੀਡੀਓ ਹੈ ਜਿਹੜੀਆਂ ਆਪਦਾ ਅੱਧ ਨੰਗੀਆਂ ਹੋ ਕੇ ਰੀਲਾਂ ਦੇ ਵਿੱਚ ਨੱਚਦੀਆਂ, ਠੀਕ ਹੈ, ਆਪਾਂ ਉਹਨਾਂ ਨੂੰ ਚਾਅ ਨਾਲ ਦੇਖਦੇ ਹਾਂ। ਠੀਕ ਹੈ, ਇਨਸਾਨ ਦੀ ਇਹ ਫਿਤਰਤ ਹੈ ਕਿ ਇਨਸਾਨ ਸੁੰਦਰਤਾ ਵੱਲ ਖਿੱਚਿਆ ਜਾਂਦਾ, ਚਾਹੇ ਉਹ ਬਣਾਉਟੀ ਹੀ ਹੋਵੇ। ਠੀਕ ਹੈ, ਤਾਂ ਫੇਸਬੁੱਕ ਇਹਨਾਂ ਨੂੰ ਇਹ ਬਣਾਉਣ ਲਈ ਬਹੁਤ ਜ਼ਿਆਦਾ ਪੈਸਾ ਦਿੰਦੀ ਹੈ। ਤਰਾਸਦੀ ਪਤਾ ਕੀ ਹੈ? ਆਪਾਂ ਇੱਜ਼ਤ ਨੂੰ ਦੂਜੇ ਨੰਬਰ ਤੇ ਤੇ ਪੈਸੇ ਨੂੰ ਪਹਿਲੇ ਨੰਬਰ ਤੇ ਰੱਖਿਆ।
ਇਹਨਾਂ ਨੇ ਵੀਡੀਓ ਬਣਾਉਂਦੇ ਰਹਿਣਾ ਤੇ ਆਪਾਂ ਇਹਨਾਂ ਵੀਡੀਓਸ ਨੂੰ ਵਾਇਰਲ ਕਰਦੇ ਰਹਿਣਾ, ਠੀਕ ਹੈ। ਤੇ ਕਿਤੇ ਨਾ ਕਿਤੇ ਉਹਦਾ ਆਉਣ ਵਾਲੇ ਸਮੇਂ ਵਿੱਚ ਦਿਸੂਗਾ ਕਿ ਸਾਡੇ ਬੱਚੇ ਨਚਾਰ ਬਣ ਜਾਣਗੇ। ਅੱਜ ਕੱਲ੍ਹ ਬੱਚਾ ਬੱਚਾ ਜਾਣਦਾ ਕਿ ਇਹੋ ਜਿਹੀਆਂ ਅੰਗ ਪ੍ਰਦਰਸ਼ਨ ਵਾਲੀਆਂ ਵੀਡੀਓ ਇਸ ਤਰ੍ਹਾਂ ਦੀਆਂ ਬਣਾ ਕੇ, ਠੀਕ ਹੈ, ਤਾਂ ਆਪਾਂ ਨੂੰ ਪੈਸੇ ਮਿਲਦੇ ਆ। ਬੱਚਾ ਬੱਚਾ ਜਾਣਦਾ। ਤੇ ਰੁਕਾਵਟ ਵਿੱਚ ਕੀ ਹੈ? ਸਿਰਫ ਇੱਕ ਪਿੰਡਾਂ ਦੇ ਵਿੱਚ ਹਜੇ ਵੀ ਜਿਹੜਾ ਸ਼ਰਮ ਵਾਲਾ ਤੇ ਇੱਜ਼ਤ ਵਾਲਾ ਪਰਦਾ ਬਰਕਰਾਰ ਹੈ, ਠੀਕ ਹੈ। ਹਜੇ ਤਾਂ ਬਹੁਤ ਘੱਟ ਲੋਕ ਇਹੋ ਜਿਹੇ ਕੰਮ ਕਰ ਰਹੇ ਆ, ਤੇ ਜਦੋਂ ਇਹ ਪਰਦਾ ਵੀ ਚੱਕਿਆ ਗਿਆ ਤਾਂ ਇਹ ਅੱਗ ਆਪਣੇ ਘਰਾਂ ਦੇ ਵਿੱਚ ਵੀ ਵੜੂਗੀ। ਮੈਂ ਪਰਸਨਲੀ ਕਰੋਨੇ ਨੂੰ ਇੰਨਾ ਖਤਰਨਾਕ ਨਹੀਂ ਮੰਨਦਾ ਸੀ, ਪਰ ਜਿਹੜੀ ਆਹ ਬਿਮਾਰੀ ਅੱਜ ਚੱਲ ਰਹੀ ਹੈ, ਕਰੋਨਾ ਤਾਂ ਇਹਦੇ ਸਾਹਮਣੇ ਕੁਛ ਵੀ ਨਹੀਂ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਜਦੋਂ ਆਪਣੇ ਸਾਹਮਣੇ ਇੱਕੋ ਹੀ ਚੀਜ਼ ਆਈ ਜਾਊ ਵਾਰ-ਵਾਰ, ਇੱਕੋ ਹੀ ਚੀਜ਼ ਆਈ ਜਾਊ, ਤਾਂ ਉਹਦਾ ਪ੍ਰਭਾਵ ਵੀ ਤਾਂ ਆਪਣੇ ਤੇ ਪਊਗਾ ਨਾ। ਫੇਸਬੁੱਕ ਤੇ ਕਮੈਂਟਾਂ ਦੇ ਵਿੱਚ ਤਾਂ ਆਪਾਂ ਪੰਜਾਬ ਦੇ ਬਹੁਤ ਦਰਦੀ ਬਣਦੇ ਹਾਂ, ਪਰ ਪੰਜਾਬ ਦਾ ਅਸਲ ਦਰਦ ਕੀ ਹੁੰਦਾ, ਸਾਨੂੰ ਪਰਦੇਸੀਆਂ ਨੂੰ ਪੁੱਛੋ। ਮੈਂ ਜੋ ਚੀਜ਼ ਅਬਜ਼ਰਵ ਕਰਦਾ, ਅੱਜ 2024 ਚੱਲ ਰਿਹਾ ਨਾ, ਤੇ ਜੇ ਇਹ ਚੀਜ਼ ਐਵੇਂ ਹੀ ਚੱਲਦੀ ਰਹੀ ਤਾਂ 2034 ਤੱਕ ਆਪਾਂ ਖਤਮ ਹੋ ਜਾਵਾਂਗੇ। ਹੁਣ ਇਹ ਗੱਲ ਸੁਣੋ ਕਿ ਇਹ ਗੱਲ ਮੈਂ ਕਿਉਂ ਕਹਿ ਰਿਹਾ। ਪਹਿਲਾਂ ਆਪਣੀਆਂ ਦਾਦੀਆਂ, ਆਪਣੇ ਦਾਦਿਆਂ ਨੇ, ਚਲੋ ਪਹਿਲਾਂ ਆਪਾਂ ਗੱਲ ਕਰੀਏ ਕਿ ਔਰਤਾਂ ਦਾ ਰੋਲ ਕੀ ਹੈ ਤੇ ਬੰਦਿਆਂ ਦਾ ਰੋਲ ਕੀ ਹੈ। ਮੈਂ ਤਾਂ ਜਿੰਨਾ ਕੁ ਦੇਖਿਆ, ਔਰਤਾਂ ਦਾ ਰੋਲ ਹੈ ਕਿ ਘਰ ਵਿੱਚ ਰਹਿਣਾ ਤੇ ਪਰਿਵਾਰ ਨੂੰ ਸਾਂਭ ਕੇ ਰੱਖਣਾ, ਜਿਸ ਤਰ੍ਹਾਂ ਆਪਾਂ ਹੋਮ ਮਿਨਿਸਟਰ ਕਹਿੰਦੇ ਹਾਂ। ਔਰਤ ਬੇਸਿਕਲੀ ਹੋਮ ਮਿਨਿਸਟਰ ਹੁੰਦੀ ਹੈ, ਠੀਕ ਹੈ, ਬੱਚਿਆਂ ਨੂੰ ਸਹੀ ਸੰਸਕਾਰ ਦੇਣੇ ਤੇ ਪਰਿਵਾਰ ਨੂੰ ਜੋੜ ਕੇ ਰੱਖਣਾ। ਤੇ ਬੰਦੇ ਦਾ ਕੰਮ ਹੁੰਦਾ ਕਿ ਬਾਹਰ ਜਾਣਾ, ਪੈਸੇ ਕਮਾਉਣੇ ਤੇ ਆਪਦੀ ਫੈਮਿਲੀ ਨੂੰ ਫਾਈਨੈਂਸ਼ੀਅਲੀ ਬੈਲੈਂਸਡ ਰੱਖਣਾ। ਤੇ ਹੁਣ ਆਈਏ ਆਪਾਂ ਗੱਲ ਪਹਿਲਾਂ ਵਾਲੀ ਤੇ। ਮੰਨ ਲਓ ਕਿ ਪੰਜਾਬ ਆਪਣਾ ਘਰ ਹੈ ਤੇ ਇਹ ਕੌਮ ਆਪਣਾ ਪਰਿਵਾਰ, ਤੇ ਜਿਹੜਾ ਪਹਿਲਾਂ ਆਪਣੀਆਂ ਦਾਦੀਆਂ ਤੇ ਦਾਦਿਆਂ ਦਾ ਰੋਲ ਰਿਹਾ ਹੈ, ਦਾਦੀਆਂ ਨੇ ਉਸ ਰੋਲ ਨੂੰ ਬਹੁਤ ਵਧੀਆ ਸਾਂਭਿਆ, ਉਹਨਾਂ ਨੇ ਆਪਣਾ ਕਲਚਰ ਸਾਂਭ ਕੇ ਰੱਖਿਆ, ਠੀਕ ਹੈ, ਤੇ ਆਪਾਂ ਨੂੰ ਕੋਈ ਵੀ ਇਹੋ ਜਿਹੀ ਗੱਲ ਸੁਣਨ ਨੂੰ ਨਹੀਂ ਮਿਲੀ ਜਿਹਦੇ ਨਾਲ ਆਪਾਂ ਨੂੰ ਅੱਖਾਂ ਨੀਵੀਆਂ ਕਰਨੀਆਂ ਪੈਣ। ਉਸ ਤੋਂ ਬਾਅਦ ਉਹ ਪਰਿਵਾਰ ਨੂੰ ਬਹੁਤ ਵਧੀਆ ਤਰ੍ਹਾਂ ਸਾਂਭਿਆ ਆਪਣੀਆਂ ਮਾਵਾਂ ਨੇ। ਇਸ ਗੱਲ ਲਈ ਉਹਨਾਂ ਤੇ ਕੌਮ ਬਹੁਤ ਪ੍ਰਾਊਡ ਕਰਦੀ ਹੈ। ਹੁਣ ਉਹ ਜ਼ਿੰਮੇਵਾਰੀ ਅੱਗੇ ਕਿਹੜੇ ਹੱਥਾਂ 'ਚ ਆਉਣ ਵਾਲੀ ਹੈ, ਤਾਂ ਹੁਣ ਇਹਦੇ ਬਾਰੇ ਤਾਂ ਮੈਂ ਬੋਲੂੰਗਾ ਨੀਗਾ, ਕਿਉਂਕਿ ਆਪਾਂ ਸਾਰੀ ਗੱਲ ਕਰ ਹੀ ਲਈ ਹੈ ਤੇ ਤੁਸੀਂ ਸਮਝ ਹੀ ਗਏ। ਤੇ ਜਦੋਂ ਜ਼ਿੰਮੇਵਾਰੀ ਉਹਨਾਂ ਹੱਥਾਂ ਦੇ ਵਿੱਚ ਜਾ ਰਹੀ ਹੈ, ਤਾਂ ਹੁਣ ਹਿਸਾਬ ਲਾ ਲਓ ਕਿ ਉਹਦਾ ਕੀ ਅਸਰ ਦੇਖਣ ਨੂੰ ਮਿਲੂਗਾ। ਕਿ ਜਿਹੜਾ ਪੰਜਾਬ ਗਿੱਧੇ ਦੇ ਕਰਕੇ ਮਸ਼ਹੂਰ ਸੀ ਤੇ ਇੱਕ ਇੱਜ਼ਤ ਦੇ ਕਰਕੇ ਮਸ਼ਹੂਰ ਸੀ, ਜਿਹੜੇ ਕਲਚਰ ਦੇ ਵਿੱਚ ਸ਼ੁਰੂਆਤ ਹੀ ਸ਼ਰਮ ਤੋਂ ਹੁੰਦੀ ਸੀਗੀ ਤੇ ਅੱਜ ਉਹ ਦੁਨੀਆ ਦਾ ਕੋਈ ਐਸਾ ਫੋਨ ਨਹੀਂ ਜਿਹਦੇ ਫੋਨ ਤੇ ਜਦੋਂ ਬੰਦਾ ਰੀਲ ਸਕਰੋਲ ਕਰਦਾ ਤੇ ਉੱਥੇ ਆਪਣੀ ਪੰਜਾਬਣ ਨਾ ਨੱਚੀ ਜਾਂਦੀ ਹੋਵੇ, ਤੇ ਉਹ ਵੀ ਇਤਰਾਜ਼ਯੋਗ ਕੱਪੜੇ ਪਾ ਕੇ। ਜੇ ਆਪਾਂ ਅੱਜ ਚਿੰਤਾ ਕਰਨੀ ਹੈ ਨਾ, ਤਾਂ ਚਿੰਤਾ ਕਰਨ ਦਾ ਜਿਹੜਾ ਮੁੱਖ ਵਿਸ਼ਾ ਇਹ ਹੈ, ਇਸ ਵਿਸ਼ੇ ਤੇ ਚਿੰਤਾ ਕਰੋ। ਬਹੁਤ ਸਾਰੇ ਮੁੰਡੇ ਮੇਰੇ ਯਾਰ ਦੋਸਤ ਹੈ ਤੇ ਅਕਸਰ ਉਹਨਾਂ ਨਾਲ ਮੈਂ ਗੱਲ ਵੀ ਕਰਦਾ, 95% ਮੁੰਡੇ ਇਸ ਚੀਜ਼ ਦਾ ਦਰਦ ਰੱਖਦੇ ਆ ਕਿ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ, ਤੇ ਇਹਦੇ ਆਪੋਜ਼ਿਟ 50% ਕੁੜੀਆਂ ਜਿਨ੍ਹਾਂ ਨੂੰ ਕਿਸੇ ਚੀਜ਼ ਤੱਕ ਕੋਈ ਮਤਲਬ ਨਹੀਂ। ਉਹ ਕਹਿੰਦੇ ਹੁੰਦੇ ਆ ਨਾ, ਕੋਈ ਰੋਵੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਉਹਨਾਂ ਨੂੰ ਕਿਸੇ ਚੀਜ਼ ਤੱਕ ਕੋਈ ਮਤਲਬ ਨਹੀਂ, ਉਹਨਾਂ ਨੂੰ ਬਸ ਆਪਦਾ ਉੱਲੂ ਸਿੱਧਾ ਰੱਖਣਾ। ਤੇ ਇੱਥੇ ਮੈਂ ਸਾਰੀਆਂ ਦੀ ਗੱਲ ਨਹੀਂ ਕਰ ਰਿਹਾ, ਮੈਂ ਕੁਛ ਕੁ ਹੈਗੀਆਂ ਵਿੱਚੋਂ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ, ਤੇ ਇਸ ਗੱਲ ਪਿੱਛੇ ਮੈਨੂੰ ਕ੍ਰਿਟੀਸਾਈਜ਼ ਨਾ ਕਰਿਓ, ਤੇ ਬਾਕੀ ਤੁਸੀਂ ਆਪਦੇ ਦਿਮਾਗ ਨਾਲ ਦੇਖ ਲਓ ਕਿ ਇਹ ਗੱਲ ਸਹੀ ਕਹਿ ਰਿਹਾ ਜਾਂ ਨਹੀਂ। ਹੁਣ ਆਪਾਂ ਗੱਲ ਕਰੀਏ ਕਿ ਇਹਨਾਂ ਦਾ ਬ੍ਰੇਨ ਵਾਸ਼ ਕੌਣ ਕਰ ਰਿਹਾ ਹੈ। ਦੋਸ਼ੀ ਤਾਂ ਆਪਾਂ ਸਭ ਤੋਂ ਵੱਡੇ ਹਾਂ, ਠੀਕ ਹੈ। ਆਪਾਂ ਉਸ ਵੀਡੀਓ ਨੂੰ ਲਾਈਕ ਕਰਦੇ ਹਾਂ ਤੇ ਉਹਨੂੰ ਵੇਖਦੇ ਹਾਂ ਪੂਰਾ, ਤੇ ਉਹਨੂੰ ਆਪਾਂ ਵਾਇਰਲ ਕਰ ਦਿੰਦੇ ਹਾਂ, ਚਾਹੇ ਉਹਦੇ ਵਿੱਚ ਉਹ ਟੈਟੂਆਂ ਵਾਲੇ ਮੁੰਡੇ ਦੀ ਸਹੇਲੀ ਜਿਸ ਤਰ੍ਹਾਂ ਦੀ ਮਰਜ਼ੀ ਭਕਾਈ ਮਾਰ ਰਹੀ ਹੋਵੇ, ਠੀਕ ਹੈ, ਉਹ ਵੀਡੀਓ ਦੇ ਵਿੱਚ ਸ਼ਰੇਆਮ ਆ ਕੇ ਦੱਸਦੀ ਹੈ ਕਿ ਮੈਂ ਕਿੰਨੀ ਵਾਰੀ ਇਸ ਮੁੰਡੇ ਦੇ ਨਾਲ ਮੈਂ ਗਲਤ ਕੰਮ ਕੀਤੇ ਆ ਤੇ ਕਿੰਨੀ ਵਾਰੀ ਕੀ ਕਵਾਂ ਮੈਂ ਵੀ, ਜਾਣੀ ਕਿ ਜੋ ਜੋ ਵੀ ਕੀਤਾ ਹੈ, ਸ਼ਰੇਆਮ ਆ ਕੇ ਦੱਸਦੀ ਹੈ ਤੇ ਉਹਦੇ ਤੋਂ ਬਹੁਤ ਵਧੀਆ ਪੈਸੇ ਕਮਾ ਰਹੀ ਹੈ। ਤੇ ਜਦੋਂ ਉਹਨੂੰ ਬੱਚੇ ਦੇਖਣਗੇ, ਕਿਉਂਕਿ ਇਹ ਨੈਚੁਰਲ ਪ੍ਰੋਸੈਸ ਹੈ, ਇਸ ਪ੍ਰੋਸੈਸ ਦੇ ਵਿੱਚੋਂ ਹਰ ਬੰਦੇ ਨੇ ਨਿਕਲ ਕੇ ਜਾਣਾ ਹੈ, ਪਰ ਇਹ ਸ਼ਰੇਆਮ ਨਹੀਂ ਹੁੰਦਾ ਗਾ, ਤਾਂ ਉਦੋਂ ਬੱਚੇ ਸੋਚਣਗੇ ਕਿ ਕੀ ਹੋ ਗਿਆ, ਇਹਨੇ ਵੀ ਤਾਂ ਇਹ ਸਭ ਕੁਝ ਕੀਤਾ ਹੀ ਆ, ਤਾਂ ਇਹਦਾ ਕਿਸੇ ਨੇ ਕੀ ਕਰ ਲਿਆ ਤੇ ਸਾਡਾ ਕੀ ਕਰ ਲੈਣਗੇ। ਹੁਣ ਮੈਂ ਉਹ ਕੁੜੀ ਨੂੰ ਪੁੱਛਣਾ ਚਾਹੁੰਦਾ ਕਿ ਤੂੰ ਬੀਬਾ ਇਹ ਸਭ ਕੁਝ ਤਾਂ ਆ ਕੇ ਸ਼ਰੇਆਮ ਦੱਸ ਰਹੀ ਹੈ, ਤੇਰਾ ਭਰਾ ਵੀ ਹੋਊਗਾ, ਤੇਰਾ ਪਿਓ ਵੀ ਹੋਊਗਾ, ਤੇਰੇ ਭਰਾ ਨੇ ਜਾ ਕੇ ਮੋੜ ਤੇ ਮੁੰਡਿਆਂ ਕੋਲੇ ਖੜਨਾ ਵੀ ਆ, ਤੇਰੇ ਪਿਓ ਨੇ ਡੇਅਰੀ ਤੇ ਦੁੱਧ ਪਾਉਣ ਵੀ ਜਾਣਾ, ਤੇਰੇ ਪਿਓ ਨੇ ਖੇਤ ਵੀ ਜਾਣਾ। ਜੇ ਤੇਰੇ ਪਿਓ ਨੂੰ ਉਹਦੇ ਸੰਗੀ ਸਾਥੀਆਂ ਨੇ ਕੋਈ ਉੱਚੀ ਨੀਵੀਂ ਗੱਲ ਤੇਰੇ ਬਾਰੇ ਕਹਿਤੀ, ਜਾਂ ਤੇਰੇ ਭਰਾ ਨੂੰ ਮੋੜ ਤੇ ਖੜੇ ਨੂੰ ਮੁੰਡਿਆਂ ਨੇ ਕਿਹਾ ਕਿ ਤੂੰ ਇੱਥੇ ਖੜਾ ਕਿਵੇਂ ਐ, ਭੈਣ ਤਾਂ ਤੇਰੀ ਉਧਰ ਕੀ ਕੁਛ ਕਰਦੀ ਫਿਰਦੀ ਐ ਸੁੱਖ ਰਤੀਏ ਦੇ ਨਾਲ, ਤੇ ਜੇ ਉਹ ਮੁੰਡੇ ਦਾ ਜਾਂ ਉਹਦੇ ਪਿਓ ਦਾ ਨੁਕਸਾਨ ਹੋ ਗਿਆ ਤਾਂ ਇਹਦਾ ਜ਼ਿੰਮੇਵਾਰ ਕੌਣ ਹੋਊਗਾ? ਕੁਛ ਕੁ ਨਾ ਬਹੁਤ ਸਾਰੇ ਕਿਸਾਨੀ ਧਰਨੇ ਦੇ ਵਿੱਚੋਂ ਨਾ ਨਿਊਜ਼ ਚੈਨਲਾਂ ਦੇ ਨਾਮ ਤੇ ਚੈਨਲ ਨਿਕਲੇ ਸੀਗੇ, ਠੀਕ ਹੈ, ਜਿਨ੍ਹਾਂ ਦੇ ਵਿੱਚੋਂ ਚੱਲ ਨਾਮ ਤਾਂ ਆਪਾਂ ਕਿਸੇ ਦਾ ਕੀ ਲੈਣਾ, ਤਾਂ ਉਹ ਇਸ ਚੀਜ਼ਾਂ ਨੂੰ ਖਬਰਾਂ ਬਣਾ ਰਹੇ ਆ। ਭਰਾਵੋ, ਇਹ ਖਬਰਾਂ ਨਹੀਂ, ਅਸਲੀ ਮੁੱਦਿਆਂ ਤੇ ਗੱਲ ਕਰੋ। ਉਹ ਇਹ ਚੀਜ਼ਾਂ ਨੂੰ ਖਬਰਾਂ ਬਣਾ ਕੇ ਇਹਨਾਂ ਦੀਆਂ, ਸੁੱਖ ਰਤੀਆ ਹੋ ਗਿਆ, ਉਹ ਮਨਜੀਤ ਕੌਰ ਹੋ ਗਈ, ਉਹਨਾਂ ਨਾਲ ਪੋਡਕਾਸਟ ਕਰ ਰਹੇ ਆ, ਉਹਨਾਂ ਦੀਆਂ ਇੰਟਰਵਿਊਆਂ ਲੈਣ ਜਾ ਰਹੇ ਆ, ਤੇ ਉਹ ਬੰਦੇ ਹੋਰ ਜ਼ਿਆਦਾ ਮੱਛਰਦੇ ਆ ਇਹ ਸੁਣ ਕੇ।
ਇਹੋ ਜਿਹੇ ਚੈਨਲਾਂ ਦੇ ਵੀ ਜੁੱਤੀਆਂ ਮਾਰੋ। ਕੀ ਦੇਣ ਹੈ ਇਹਨਾਂ ਦੀ ਪੰਜਾਬ ਨੂੰ? ਸਗੋਂ ਪੰਜਾਬੀ ਕਲਚਰ ਨੂੰ ਇਹ ਖਰਾਬ ਹੀ ਕਰ ਰਹੇ ਆ ਨਾ ਚੈਨਲਾਂ ਵਾਲੇ। ਤੁਸੀਂ ਵੀ ਭਰਾਵੋ ਆਪਦਾ ਸਹੀ ਕੰਮ ਕਰ ਲਓ, ਛੱਡੋ ਇਹਨਾਂ ਚਵਲਾਂ ਨੂੰ। ਹੋਰ ਨਹੀਂ ਹੁਣ ਸਾਡੇ ਤੋਂ ਦੇਖਿਆ ਜਾਂਦਾ। ਤੇ ਦੂਜੀ ਗੱਲ ਮੈਂ ਫੇਰ ਤੁਹਾਨੂੰ ਕਹਿਣਾ ਚਾਹੁੰਦਾ, ਆਪਾਂ ਜੇ ਇਹ ਚੀਜ਼ਾਂ ਦੇਖੀਏ ਹੀ ਨਾ, ਤਾਂ ਬਣਾਉਣ ਵਾਲੇ ਨੂੰ ਜਦੋਂ ਇਹਦਾ ਕੋਈ ਫਾਇਦਾ ਹੀ ਨਾ ਹੋਇਆ, ਤਾਂ ਉਹ ਆਪੇ ਇਹ ਚੀਜ਼ਾਂ ਬਣਾਉਣੀਆਂ ਬੰਦ ਕਰ ਦੂ। ਤੇ ਹੁਣ ਮੁੰਡਿਓ ਤੁਸੀਂ ਸੁਣ ਲਓ, ਮੈਂ ਸੋਸ਼ਲ ਮੀਡੀਆ ਤੇ ਇੱਕ ਥੋੜ੍ਹੇ ਜਿਹੇ ਦਿਨ ਪਹਿਲਾਂ ਰੀਲ ਦੇਖੀ ਸੀ। ਥੋੜ੍ਹੇ ਜਿਹੇ ਦਿਨ ਕੀ, ਇੱਕ ਦੋ ਦਿਨ ਪਹਿਲਾਂ ਹੀ। ਇੱਕ ਮੁੰਡਾ ਹੁਣ ਆਪਦੇ ਮੂੰਹ ਤੇ ਸਾਰੇ ਤੇ ਟੈਟੂ ਬਣਾਈ ਬੈਠਾ ਹੈ, ਠੀਕ ਹੈ, ਤੇ ਉਹ ਤਾਂ ਟੈਟੂ ਬਣਾਈ ਬੈਠਾ ਹੈ ਬਾਈ ਜੀ, ਇੱਕ ਰਿਪੋਰਟਰ ਉਹਦੀ ਇੰਟਰਵਿਊ ਲੈ ਰਹੇ ਹੈ ਤੇ ਉਹ ਉਹਨੂੰ ਕਹਿ ਰਹੇ ਆ ਕਿ ਇਹ ਤੂੰ ਟੈਟੂ ਸੁੱਖ ਰਤੀਏ ਵਰਗੇ ਕਿਉਂ ਬਣਾਏ ਆ? ਤੇ ਮੁੰਡਾ ਕਹਿੰਦਾ ਮੈਂ ਸੁੱਖ ਰਤੀਏ ਦਾ ਬਹੁਤ ਵੱਡਾ ਫੈਨ। ਕੀ ਦੇਣ ਆ ਸੁੱਖ ਰਤੀਏ ਦੀ ਕੌਮ ਨੂੰ? ਫੈਨ ਬਣਨਾ ਤਾਂ ਬਲਬੀਰ ਸਿੰਘ ਸੀਨੀਅਰ ਦੇ ਬਣੋ। ਜੇ ਬਲਬੀਰ ਸਿੰਘ ਸੀਨੀਅਰ ਦਾ ਨਹੀਂ ਪਤਾ, ਜਿਨ੍ਹਾਂ ਨੇ ਕੁਛ ਕੀਤਾ, ਯੁਵਰਾਜ ਸਿੰਘ ਹੈਗਾ, ਬਹੁਤ ਬੰਦੇ ਹੈਗੇ ਆ, ਫੈਨ ਬਣਨਾ ਤਾਂ ਉਹਨਾਂ ਦੇ ਬਣੋ, ਉਹਨਾਂ ਤੋਂ ਕੁਛ ਸਿੱਖੋ। ਦੇਖੋ ਯੁਵਰਾਜ ਸਿੰਘ ਦਾ ਕਿੱਡਾ ਵੱਡਾ ਸਟਰਗਲ ਸੀ, ਕੈਂਸਰ ਹੋਣ ਦੇ ਬਾਵਜੂਦ ਦੇਸ਼ ਲਈ ਵਰਲਡ ਕੱਪ ਲੈ ਕੇ ਆਇਆ ਸੀ ਉਹ। ਤੇ ਸੁੱਖ ਰਤੀਏ ਤੋਂ ਬਿਨਾਂ ਕੀਤਾ ਹੀ ਕੀ ਹੈ? ਜਾਂ ਆਪਦੇ ਘਰਦਿਆਂ ਨੂੰ ਗਾਲਾਂ ਪਵਾਉਣ ਤੋਂ ਬਿਨਾਂ ਕੀਤਾ ਹੀ ਕੀ ਆ? ਸਾਰਾ ਪੰਜਾਬ ਉਹਦੇ ਘਰਦਿਆਂ ਨੂੰ ਗਾਲਾਂ ਕੱਢ ਰਿਹਾ ਹੈ, ਸਾਰਾ ਪੰਜਾਬ ਮਨਜੀਤ ਕੌਰ ਦੇ ਘਰਦਿਆਂ ਨੂੰ ਗਾਲਾਂ ਕੱਢ ਰਿਹਾ ਹੈ। ਤੇ ਮੈਂ ਭੈਣਾਂ ਨੂੰ ਵੀ ਕਹਿਣਾ ਚਾਹੁੰਦਾ, ਤੇ ਤੁਸੀਂ ਥੱਲੇ ਜਾ ਕੇ ਉਹਦੇ ਕੀ "so strong girl, so strong girl" comment ਮਾਰੀ ਜਾਂਦੀਆਂ, ਕੀ ਦੇਣ ਹੈ ਇਹਦੀ? ਤੇ ਹੁਣ ਮੈਂ ਤੁਹਾਨੂੰ ਨਾ ਆਪਦੀ ਗੱਲ ਦੱਸਦਾ ਕਿ 2017-18 ਦੇ ਵਿੱਚ ਤਾਂ ਮੇਰੀ ਵੀ ਸੋਚ ਨਾ ਉਹੋ ਜਿਹੀ ਸੀਗੀ, ਤਾਂ ਮੈਨੂੰ ਵੀ ਲੱਗਣਾ ਜਿਹੜੇ ਮੁੰਡੇ ਦੇ ਕੰਨਾਂ 'ਚ ਮੁੰਦਰਾਂ ਪਾਈਆਂ ਹੁੰਦੀਆਂ, ਜਿਹਦੇ ਟੈਟੂ ਬਣੇ ਹੁੰਦੇ ਆ, ਤਾਂ ਉਹ ਮੁੰਡਾ ਕੂਲ ਲੱਗਦਾ ਹੈ। ਕੂਲ ਮਤਲਬ ਜਿਹਨੂੰ ਆਪਾਂ ਕਹਿੰਦੇ ਨੇ ਘੈਂਟ, ਤਾਂ ਉਹ ਮੁੰਡਾ ਘੈਂਟ ਬਣਦਾ। ਤਾਂ ਘੈਂਟ ਦਿਸਣ ਦੇ ਲਈ ਮੈਂ ਵੀ ਟੈਟੂ ਬਣਾ ਲਿਆ। ਹਾਲਾਂਕਿ ਮੈਂ ਕੋਈ ਇਹੋ ਜਿਹੀ ਚੀਜ਼ ਨਹੀਂ ਬਣਾਈ ਸੀ, ਮੈਂ ਸਿਰਫ ਬਾਂਹ ਤੇ ਆਪਣਾ ਗੋਤ ਹੀ ਲਿਖਾਇਆ ਸੀਗਾ, ਧਾਲੀਵਾਲ। ਤੇ ਜਦੋਂ ਮੈਂ ਪਿੰਡ ਗਿਆ ਨਾ, ਇੱਕ ਦਿਨ ਮੈਂ ਸ਼ੀਸ਼ੇ ਤੇ ਖੜ੍ਹਾ, ਮੈਂ ਕਦੇ ਟੈਟੂ ਨੂੰ ਦੇਖਿਆ ਨਹੀਂ ਸੀਗਾ ਰੱਜ ਕੇ। ਮੈਂ ਨਾ ਸ਼ੀਸ਼ੇ ਤੇ ਖੜ੍ਹਾ ਮੈਂ ਟੈਟੂ ਨੂੰ ਦੇਖੀ ਜਾਵਾਂ ਤੇ ਮੈਂ ਸੋਚਾਂ ਦੇ ਵਿੱਚ ਗੁੰਮ ਗਿਆ ਥੋੜ੍ਹਾ ਜਿਹਾ। ਤਾਂ ਨਾ ਮੈਨੂੰ ਮੇਰੇ ਛੋਟੇ ਚਾਚਾ ਜੀ ਖੜ੍ਹੇ ਦੇਖ ਰਹੇ ਸੀ। ਉਹ ਬੰਦਾ ਬਹੁਤ ਹੀ ਸਖਤ ਜਿਹੇ ਕਿਸਮ ਦਾ ਬੰਦਾ ਸੀ ਤੇ ਮੈਨੂੰ ਕਹਿੰਦੇ ਵੀ ਹੁਣ ਨਹੀਂ ਮਿਟਣਾ ਇਹ। ਮੈਂ ਕਿਹਾ ਵੀ ਮਿਟਣਾ ਤਾਂ ਇਹ ਨਹੀਂ, ਵੀ ਇਹਨੂੰ ਬਣਾਉਣ ਲੱਗੇ ਹੁਣ ਕਿੱਲੇ 'ਚ ਤਾਂ ਇਹ ਵਲਿਆ ਹੈ, ਠੀਕ ਹੈ, ਬਣਾਉਣ ਲੱਗੇ ਇੰਨਾ ਦਰਦ ਹੋਇਆ ਤੇ ਹੁਣ ਮੈਂ ਬਾਂਹ ਸੜਾਊਂਗਾ ਥੋੜ੍ਹੋਂ ਮਿਟਾਉਣ ਲਈ।
ਤੇ ਕਹਿੰਦੇ ਵੀ ਜੇ ਤੂੰ ਮਿਟਾਉਣਾ ਚਾਹੇਗਾ ਵੀ ਤਾਂ ਬਣਾਇਆ ਤਾਂ ਤੂੰ ਆਪਦੀ ਮਰਜ਼ੀ ਦੇ ਨਾਲ ਸੀ, ਮੈਨੂੰ ਨਹੀਂ ਪੁੱਛਿਆ ਸੀਗਾ। ਮੈਂ ਉਹਨਾਂ ਨੂੰ ਨਹੀਂ ਪੁੱਛਿਆ ਸੀਗਾ, ਮੈਨੂੰ ਪਤਾ ਸੀ ਉਹਨਾਂ ਨੇ ਨਹੀਂ ਬਣਾਉਣ ਦੇਣਾ। ਵੀ ਬਣਾਇਆ ਤਾਂ ਤੂੰ ਆਪਦੀ ਮਰਜ਼ੀ ਦੇ ਨਾਲ ਸੀ, ਪਰ ਮਿਟਾਏਗਾ ਹੁਣ ਮੇਰੀ ਮਰਜ਼ੀ ਦੇ ਨਾਲ, ਜੇ ਮੈਂ ਚਾਹੂੰਗਾ ਤਾਂ ਇਹ ਤਾਂ ਮਿਟੂਗਾ। ਤਾਂ ਹੁਣ ਇਹ ਗੱਲ ਵਿੱਚ ਕਰਨ ਦਾ ਮਤਲਬ ਇਹ ਆ ਕਿ ਹੁਣ ਮੈਨੂੰ ਅਕਸਰ ਪੂਰੀ ਬਾਂਹ ਵਾਲੀ ਸ਼ਰਟ ਪਾਉਣੀ ਪੈਂਦੀ ਆ, ਕਿਉਂਕਿ 2018 ਤੋਂ ਬਾਅਦ, 17 ਤੋਂ ਬਾਅਦ 6-7 ਸਾਲ ਹੋ ਗਏ, ਤਾਂ ਸੋਚ ਦੇ ਵਿੱਚ ਬਹੁਤ ਫਰਕ ਪੈ ਗਿਆ। ਕਿਉਂਕਿ ਮੈਨੂੰ ਲੱਗਦਾ ਕਿ ਜਦੋਂ ਮੈਂ ਕਿਸੇ ਬੰਦੇ ਨੂੰ ਮਿਲੂੰਗਾ ਤਾਂ ਉਹਨੇ ਮੇਰਾ ਇਹ ਟੈਟੂ ਦੇਖ ਲਿਆ ਤਾਂ ਉਹ ਮੈਨੂੰ ਨਾ ਥੋੜ੍ਹਾ ਜਿਹਾ ਈਜ਼ੀ ਲੈ ਜਾਊਗਾ, ਕਿ ਜਿਵੇਂ ਉਹ ਮੇਰੇ ਨਾਲ ਥੋੜ੍ਹੀ ਜਿਹੀ ਮੈਨੂੰ ਸਿਆਣਾ ਜਿਹਾ ਸਮਝ ਕੇ ਨਹੀਂ ਗੱਲ ਕਰੂਗਾ। ਮੇਰਾ ਕਹਿਣ ਦਾ ਮਤਲਬ ਇਹ ਸੀਗਾ। ਹੁਣ ਇੱਥੇ ਮੈਂ ਜਦੋਂ ਕਿਸੇ ਬੰਦੇ ਨੂੰ ਮਿਲਣਾ ਤਾਂ ਮੈਂ ਪੂਰੀ ਬਾਂਹ ਵਾਲੀ ਸ਼ਰਟ ਪਾ ਸਕਦਾ, ਤੇ ਉਹ ਜਿਹੜੇ ਮੁੰਡੇ ਨੇ ਮੂੰਹ ਤੇ ਟੈਟੂ ਬਣਾਏ ਹੋਏ ਆ, ਅੱਜ ਤਾਂ ਉਹ ਜਵਾਨੀ 'ਚ ਹੈ, ਕੂਲ ਲੱਗਦਾ, ਕੁੜੀਆਂ ਉਹਦੇ ਵੱਲ ਥੋੜ੍ਹੀਆਂ ਬਹੁਤੀਆਂ ਖਿੱਚੀਆਂ ਜਾਂਦੀਆਂ, ਪਰ ਜਦੋਂ ਉਹਦਾ ਵਿਆਹ ਹੋ ਜਾਊਗਾ, ਉਹਦੇ ਬੱਚੇ ਹੋ ਜਾਣਗੇ, ਤੇ ਉਸ ਤੋਂ ਬਾਅਦ ਉਹਦੇ ਬੱਚਿਆਂ ਦਾ ਵਿਆਹ ਹੋਊਗਾ, ਤੇ ਜਦੋਂ ਘਰੇ ਨੂੰਹ ਆਊਗੀ ਤਾਂ ਉਹਦੀ ਨੂੰਹ ਦੇ ਜਿਹੜੇ ਮਾਂ-ਬਾਪ ਹੋਣਗੇ, ਜਦੋਂ ਉਹਨਾਂ ਨਾਲ ਮਿਲੂਗਾ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਥੋੜ੍ਹਾ ਜਿਹਾ ਇਫੈਕਟ ਪਊਗਾ ਕਿ ਕੀ ਕਿਹੋ ਜਿਹੇ ਲਫੰਡਰ ਜਿਹੇ ਟੱਬਰ ਦੇ ਅਸੀਂ ਕੁੜੀ ਦੇਤੀ? ਮੈਂ ਅੰਗੇਜਡ ਹਾਂ। ਜਦੋਂ ਮੈਂ ਆਪਦੇ ਇਨ-ਲਾਸ ਨੂੰ ਮਿਲਣਾ ਸੀਗਾ ਨਾ, ਤਾਂ ਮੈਨੂੰ ਹੋਰ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਸੀ, ਮੈਨੂੰ ਇਹਦੀ ਟੈਨਸ਼ਨ ਸੀ। ਤਾਂ ਮੈਂ ਵਾਰੀ-ਵਾਰੀ ਬਾਂਹ ਨੂੰ ਮੈਂ ਥੱਲੇ ਨੂੰ ਖਿੱਚ ਰਿਹਾ ਸੀਗਾ ਕਿ ਇਹ ਕਿਤੋਂ ਦਿਸ ਨਾ ਜਾਵੇ ਤੇ ਉਹਨਾਂ ਨੂੰ ਇਵੇਂ ਨਾ ਲੱਗੇ ਕਿ ਇਹ ਮੁੰਡਾ ਸਿਆਣਾ ਨੀਗਾ। ਹਾਲਾਂਕਿ ਇਹਦੇ ਵਿੱਚ ਕੁਛ ਵੀ ਬੁਰਾਈ ਨਹੀਂ, ਮੈਂ ਕੁਛ ਵੀ ਗਲਤ ਨਹੀਂ ਲਿਖਾਇਆ ਗਾ, ਪਰ ਫੇਰ ਵੀ ਕਿਤੇ ਨਾ ਕਿਤੇ ਇਸ ਚੀਜ਼ ਦਾ ਫਰਕ ਤਾਂ ਪੈਂਦਾ ਹੈ ਨਾ। ਤਾਂ ਇਸ ਲਈ ਆਹ ਟੈਟੂ ਟੂਟੂ ਮੈਂ ਤਾਂ ਕਹਿੰਦਾ ਯਾਰ ਬਣਾਓ ਹੀ ਨਾ। ਅਸੀਂ ਕਰ ਕਰਕੇ ਦੇਖ ਲਿਆ, ਕੋਈ ਫਾਇਦਾ ਨਹੀਂ ਇਹਨਾਂ ਦਾ, ਇਹਨਾਂ ਦਾ ਨੁਕਸਾਨ ਹੀ ਆ। ਹੁਣ ਜੇ ਮੈਂ ਚਾਹਾਂ ਵੀ, ਚਾਹ ਕੇ ਵੀ ਇਹਨੂੰ ਮਿਟਾ ਨਹੀਂ ਸਕਦਾ ਗਾ, ਇਹਨੇ ਹੁਣ ਸਾਰੀ ਉਮਰ ਨਹੀਂ ਖਹਿੜਾ ਛੱਡਣਾ ਗਾ। ਜਿਵੇਂ ਮੇਰੇ ਚਾਚਾ ਜੀ ਕਹਿੰਦੇ ਸੀਗੇ ਕਿ ਮਿਟਾਏਂਗਾ ਤੂੰ ਹੁਣ ਮੇਰੀ ਮਰਜ਼ੀ ਦੇ ਨਾਲ, ਠੀਕ ਹੈ, ਕਿ ਜਦੋਂ ਤੂੰ ਇਹ ਟੈਟੂ ਨੂੰ ਦੇਖੇਂਗਾ ਤਾਂ ਤੈਨੂੰ ਪਤਾ ਲੱਗੂਗਾ, ਜਦੋਂ ਤੂੰ ਕੋਈ ਵੀ ਕੰਮ ਕਰਨਾ ਹੋਇਆ ਨਾ ਤਾਂ ਆਪਦੇ ਟੈਟੂ ਨੂੰ ਦੇਖ ਲਈਂ, ਤਾਂ ਤੈਨੂੰ ਲੱਗੂਗਾ ਕਿ ਕਾਹਲੀ 'ਚ ਕੀਤਾ ਗਿਆ ਫੈਸਲਾ ਹਮੇਸ਼ਾ ਗਲਤ ਹੁੰਦਾ। ਤਾਂ ਉਦੋਂ ਹੋਇਆ ਕੀ ਸੀ, ਮੈਂ ਕਿਸੇ ਮੁੰਡੇ ਦੇ ਟੈਟੂ ਬਣਵਾਉਣ ਗਿਆ ਸੀਗਾ ਉਹਦੇ ਨਾਲ, ਠੀਕ ਹੈ, ਉਹਨੇ ਟੈਟੂ ਬਣਾਇਆ, ਉਹ ਉੱਠਿਆ, ਉਦੋਂ ਬਾਅਦ ਮੈਂ ਉਹਨੂੰ ਕਿਹਾ ਵੀ ਮੇਰੇ ਵੀ ਬਣਾ ਦੇ। 1 ਮਿੰਟ ਦਾ ਫੈਸਲਾ ਸੀਗਾ ਤੇ ਹੁਣ ਇਹਨੇ ਸਾਰੀ ਉਮਰ ਇੱਥੇ ਬਣਿਆ ਰਹਿਣਾ। ਤੇ ਮੈਂ ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ, ਜਦੋਂ ਆਪਾਂ ਫੇਸਬੁੱਕ ਖੋਲ੍ਹਦੇ ਹਾਂ ਤਾਂ ਆਪਾਂ ਨੂੰ ਅੱਗੇ ਗੁਰੂਆਂ ਦੀਆਂ ਫੋਟੋਆਂ ਦੇਖਣ ਨੂੰ ਮਿਲਦੀਆਂ, ਤਾਂ ਉੱਥੇ ਲਿਖਿਆ ਹੁੰਦਾ ਹੈ ਕਿ ਜੇ ਤੁਸੀਂ ਇਹਨੂੰ ਲਾਈਕ ਨਹੀਂ ਕਰੋਗੇ, ਇਹਨੂੰ ਕਮੈਂਟ ਨਹੀਂ ਕਰੋਗੇ ਤਾਂ ਤੁਹਾਡੇ ਨਾਲ ਮਾੜਾ ਹੋਊਗਾ। ਤਾਂ ਆਪਾਂ ਭੱਜੇ ਭੱਜੇ ਜਾਂਦੇ ਹਾਂ, ਕਿਉਂਕਿ ਆਪਾਂ ਨੂੰ ਡਰ ਬਹੁਤ ਹੈ ਇਸ ਚੀਜ਼ ਦਾ। ਆਪਾਂ ਭੱਜੇ ਭੱਜੇ ਜਾਂਦੇ ਹਾਂ, ਠੀਕ ਹੈ, ਉੱਥੇ ਜਾ ਕੇ ਥੱਲੇ ਲਿਖਦੇ ਹਾਂ ਵਾਹਿਗੁਰੂ ਜੀ, ਫਿਰ ਆਪਾਂ ਆਪਦੇ ਦਿਲ ਤੇ ਹੱਥ ਰੱਖਦੇ ਹਾਂ, ਠੀਕ ਹੈ, ਕਿ ਅਸੀਂ ਜਿਹੜੇ ਬੰਦੇ ਨੇ ਫੋਟੋ ਪਾਈ ਹੈ ਉਹਨੂੰ ਸਬੂਤ ਦੇਤਾ ਕਿ ਅਸੀਂ ਸੱਚੇ ਸਿੱਖ ਹਾਂ। ਤੜਕੇ ਤੁਸੀਂ ਉੱਠਦੇ ਆ, ਵਾਹਿਗੁਰੂ ਦਾ ਨਾਮ ਲੈਂਦੇ ਆ, ਬਹੁਤ ਸਾਰੇ ਗੁਰਦੁਆਰੇ ਵੀ ਜਾਂਦੇ ਆ, ਠੀਕ ਹੈ, ਉੱਥੇ ਜਾ ਕੇ ਤੁਸੀਂ ਗੁਰੂ ਨੂੰ ਸਬੂਤ ਦੇ ਆਏ ਆ।
ਠੀਕ ਹੈ, ਹੁਣ ਇਹ ਬੰਦਾ ਜਿਹੜਾ ਤੁਹਾਨੂੰ ਜਾਣਦਾ ਨਹੀਂ, ਤੁਹਾਨੂੰ ਪਤਾ ਵੀ ਨਹੀਂ ਇਹ ਬੰਦਾ ਕੌਣ ਪਾ ਰਿਹਾ ਹੈ, ਠੀਕ ਹੈ, ਉਹਨੂੰ ਸਬੂਤ ਦੇਣਾ ਜ਼ਰੂਰੀ ਹੈ। ਹੁਣ ਮੈਂ ਤੁਹਾਨੂੰ ਇਹ ਦੱਸਦਾ ਕਿ ਇਹ ਇਹੋ ਜਿਹੀਆਂ ਫੋਟੋਆਂ ਪਾ ਕਿਉਂ ਰਹੇ ਆ। ਬੇਸਿਕਲੀ ਇਹ ਤੁਹਾਨੂੰ ਮੂਰਖ ਸਮਝਦੇ ਆ। ਉਹ ਕਿਵੇਂ ਸਮਝਦੇ ਆ? ਫੇਸਬੁੱਕ ਜਦੋਂ ਇੱਕ ਫੋਟੋ ਵਾਇਰਲ ਹੁੰਦੀ ਹੈ ਨਾ, ਤਾਂ ਫੇਸਬੁੱਕ 1200 ਤੋਂ ਲੈ ਕੇ, ਯਾਨੀ ਕਿ 1000 ਤੋਂ ਲੈ ਕੇ 1200 ਤੱਕ ਅਮਰੀਕਨ ਡਾਲਰ ਦਿੰਦੀ ਹੈ, ਤੇ ਇੰਡੀਆ ਦੀ ਕਰੰਸੀ ਦੇ ਨਾਲ ਹਿਸਾਬ ਲਾ ਲਓ ਵੀ ਉਹ ਕਿੰਨੇ ਬਣੇ। ਉਹਦੇ 'ਚ ਮਿਹਨਤ ਕੁਛ ਨਹੀਂ ਲੱਗਦੀ, ਫੋਟੋ ਡਾਊਨਲੋਡ ਕਰਨੀ ਹੈ, ਉਹਦੇ ਉੱਤੇ ਲਿਖਣਾ ਹੈ ਕਿ ਗੁਰੂ ਦਾ ਸਿੱਖ ਵਾਹਿਗੁਰੂ ਜ਼ਰੂਰ ਲਿਖਿਓ, ਜੇ ਤੁਸੀਂ ਗੁਰੂ ਦੇ ਅਸਲੀ ਸਿੱਖ ਹੋ ਤਾਂ ਇਹਨੂੰ ਲਾਈਕ ਕਰਕੇ ਜਾਇਓ, ਐਂ ਕਰਕੇ ਜਾਇਓ। ਤੇ ਜਿਹੜੀ ਚੀਜ਼ ਨੂੰ ਆਪਾਂ ਜ਼ਿਆਦਾ ਲਾਈਕ ਕਰਦੇ ਹਾਂ ਜਾਂ ਜਿਹੜੀ ਚੀਜ਼ ਤੇ ਆਪਾਂ ਜ਼ਿਆਦਾ ਸਮਾਂ ਬਿਤਾਉਂਦੇ ਹਾਂ, ਤਾਂ ਫੇਸਬੁੱਕ ਉਹਨੂੰ ਵਾਇਰਲ ਕਰ ਦਿੰਦੀ ਹੈ। ਠੀਕ ਹੈ, ਫੇਸਬੁੱਕ ਕਹਿੰਦੀ ਵੀ ਇਹਦੀ ਇਸ ਚੀਜ਼ ਕਰਕੇ ਲੋਕ ਮੇਰੇ ਪਲੇਟਫਾਰਮ ਤੇ ਟਾਈਮ ਜ਼ਿਆਦਾ ਬਿਤਾ ਰਹੇ ਆ। ਜਿਵੇਂ ਜਦੋਂ ਤੁਹਾਡੇ ਮੂਹਰੇ ਫੋਟੋ ਆਉਂਦੀ ਹੈ, ਠੀਕ ਹੈ, ਤੁਸੀਂ ਪਹਿਲਾਂ ਉਸ ਫੋਟੋ ਨੂੰ ਦੇਖਦੇ ਆ, ਕਈ ਹੁੰਦੇ ਆ ਨਾ ਅੱਧੀਆਂ ਅੱਖਾਂ ਬੰਦ ਕਰੋ, ਪੂਰੀਆਂ ਅੱਖਾਂ ਕਰੋ, ਹਨਾ। ਜਦੋਂ ਤੁਸੀਂ ਉਹ ਫੋਟੋ ਨੂੰ ਦੇਖਦੇ ਆ ਤੇ ਉਹਦੇ ਉੱਤੇ ਜੋ ਲਿਖਿਆ ਉਹ ਪੜ੍ਹਦੇ ਆ, ਪੜ੍ਹ ਕੇ ਉਹਦੇ ਥੱਲੇ ਤੁਸੀਂ ਜੇ ਲਿਖਿਆ ਹਨਾ, ਜੇ ਤੁਸੀਂ ਗੁਰੂ ਦੇ ਸੱਚੇ ਸਿੱਖ ਹੈ ਤਾਂ ਕਮੈਂਟ ਜ਼ਰੂਰ ਕਰਿਓ, ਥੱਲੇ ਤੁਸੀਂ ਵਾਹਿਗੁਰੂ ਲਿਖਣ ਜਾਂਦੇ ਆ, ਤਾਂ ਇਹ ਸਾਰੇ ਪ੍ਰੋਸੈਸ ਦੇ ਵਿੱਚ 1 ਮਿੰਟ ਤੁਹਾਨੂੰ ਲੱਗਦਾ, 40 ਸਕਿੰਟ ਤੋਂ 1 ਮਿੰਟ ਲੱਗਦਾ ਕਮੈਂਟ ਕਰਨ ਤੱਕ, ਤੇ ਤੁਸੀਂ 1 ਮਿੰਟ ਉਸ ਫੋਟੋ ਤੇ ਖੜ੍ਹੇ ਆ। ਤੇ ਹੁਣ ਜੇ ਉਸ ਫੋਟੋ ਨੂੰ 1 ਲੱਖ ਬੰਦਾ ਦੇਖਦਾ ਹੈ ਤੇ ਜੇ 1 ਲੱਖ ਬੰਦੇ ਤੋਂ 40 ਸਕਿੰਟ ਐਵਰੇਜ ਬੰਦਾ ਉੱਥੇ ਖੜਦਾ ਹੈ, ਠੀਕ ਹੈ, ਤਾਂ 40 ਲੱਖ ਸਕਿੰਟ ਹੋ ਗਿਆ। ਤੇ ਬਾਕੀ ਕੈਲਕੂਲੇਸ਼ਨ ਤੁਸੀਂ ਲਾ ਲਓ ਕਿ ਕਿੰਨੇ ਉਸ ਫੋਟੋ ਦੇ ਜ਼ਰੀਏ ਕਿੰਨੇ ਲੋਕ ਫੇਸਬੁੱਕ ਤੇ ਕਿੰਨੇ ਘੰਟੇ ਬਣ ਜਾਂਦੇ ਆ, ਉੱਥੇ ਟਿਕੇ ਆ। ਠੀਕ ਹੈ, ਇਸ ਲਈ ਫੇਸਬੁੱਕ ਉਹਨਾਂ ਨੂੰ 1200-1300 ਡਾਲਰ ਦਿੰਦੀ ਹੈ। ਤੇ ਇਹ ਤੁਹਾਨੂੰ ਧਰਮ ਦੇ ਨਾਂ ਤੇ ਮੂਰਖ ਬਣਾ ਰਹੇ ਆ, ਤੁਹਾਨੂੰ ਮੂਰਖ ਇਹ ਸਮਝਦੇ ਆ ਕਿ ਲੋਕਾਂ ਦਾ ਕੀ ਆ, ਭੋਲੇ ਭਾਲੇ ਹੈਗੇ ਆ, ਤੇ ਇਹਨਾਂ ਨੂੰ ਜੇ ਇਸ ਢੰਗ ਨਾਲ ਡਰਾਵਾਂਗੇ ਤਾਂ ਫੇਰ ਤਾਂ ਵਾਹਿਗੁਰੂ ਲਿਖਣਗੇ ਹੀ ਨਾ। ਤਾਂ ਥੋੜ੍ਹਾ ਜਿਹਾ ਸਮਝ ਲਓ। ਮੇਰੀ ਨਿਗਾਹ ਦੇ ਵਿੱਚ ਗੁਰੂ ਦੀ ਫੋਟੋ ਪਾਉਣੀ ਕੋਈ ਮਾੜੀ ਗੱਲ ਨਹੀਂ, ਉਦੋਂ ਜਦੋਂ ਜਾਂ ਤਾਂ ਤੁਸੀਂ ਆਪਣੇ ਹੱਥ ਨਾਲ ਡਰਾ ਕਰਕੇ ਪੇਪਰ ਤੇ ਉਹਦੀ ਫੋਟੋ ਖਿੱਚ ਕੇ ਪਾਈ ਹੈ ਤੇ ਤੁਸੀਂ ਉਹਦੇ ਵਿੱਚ ਦਿਖਾਇਆ ਵੀ ਹਾਂ ਮੇਰਾ ਡਰਾਇੰਗ ਦਾ ਕਿੰਨਾ ਸੋਹਣਾ ਟੈਲੈਂਟ ਹੈ, ਠੀਕ ਹੈ, ਉਦੋਂ ਤੁਸੀਂ ਪਾ ਸਕਦੇ ਆ। ਕਿਉਂਕਿ ਇਹ ਆਪਣੇ ਗੁਰੂਆਂ ਦੀਆਂ ਫੋਟੋਆਂ ਦਿਖਾ ਕੇ ਤੇ ਆਪਾਂ ਨੂੰ ਸਰਟੀਫਿਕੇਟ ਵੰਡਦੇ ਆ ਵੀ ਹਾਂ ਤੁਸੀਂ ਮੇਰੀ ਫੋਟੋ ਦੇਖੀ, ਤੁਸੀਂ ਵਾਹਿਗੁਰੂ ਲਿਖੇ, ਤੁਸੀਂ ਗੁਰੂ ਦੇ ਸਿੱਖ ਆ, ਤਾਂ ਛਿੱਤਰ ਨਹੀਂ ਮਾਰੀਦੇ ਇਹੋ ਜਿਹੇ ਬੰਦਿਆਂ ਦੇ? ਇਹਨਾਂ ਨੂੰ ਮਾਰ ਕੇ ਭਜਾਇਆ ਕਰੋ, ਬਲੌਕ ਮਾਰਿਆ ਕਰੋ ਇਹਨਾਂ ਨੂੰ। ਚੈਨਲ ਹੋ ਗਿਆ, ਪ੍ਰੋਡਕਸ਼ਨ ਹੋ ਗਿਆ, ਠੀਕ ਹੈ, ਇਹੋ ਜਿਹੇ ਕੰਮ ਉਹ ਬੈਠੇ ਕਰੀ ਜਾਂਦੇ। ਨਿਕਲੇ ਸੀਗੇ ਧਰਨੇ ਚੋਂ ਉਹ ਖਬਰਾਂ ਦੇ ਨਾਮ ਤੇ, ਠੀਕ ਹੈ, ਤੇ ਹੁਣ ਉਹ ਇਹੋ ਜਿਹੀਆਂ ਚੀਜ਼ਾਂ ਦਿਖਾਈ ਜਾਂਦੇ ਆ। ਕੀ